ਡਰਾਵਣੀ ਰਾਤ ਬਾਈ, ਦੇਖੋ ਹਨੇਰੇ 'ਚ ਕੁਛ ਵੀ ਨਹੀਂ ਦੀਂਹਦਾ। ਰਾਤ ਨੂੰ ਅਸੀਂ ਛੋਟੇ ਹੁੰਦੇ ਵੀ ਆਉਂਦੇ ਹੁੰਦੇ ਸੀਗੇ ਆਪਦੇ ਡੈਡੀ ਦੀ ਚਾਹ ਲੈ ਕੇ ਜਾਂ ਰੋਟੀ ਲੈ ਕੇ, ਜਦੋਂ ਕੱਦੂ ਕਰਦੇ ਹੁੰਦੇ ਜਾਂ ਵਾਹਣ ਵਾਹੁੰਦੇ ਕਣਕ ਵੇਲੇ, ਤੇ ਕੋਈ ਲਾਈਟ ਨਹੀਂ ਜਗਦੀ ਹੁੰਦੀ ਸੀ ਬਈ, ਪਰ ਡਰ ਬਹੁਤ ਲੱਗਦਾ ਹੁੰਦਾ ਸੀ। ਫਿਰ ਸਾਨੂੰ ਦੱਸਦੇ ਹੁੰਦੇ ਸੀਗੇ ਵੀ ਡਰੀਦਾ ਨਹੀਂ ਹੁੰਦਾ, ਵੀ ਕੋਈ ਵੱਡੀ ਚੀਜ਼ ਨਹੀਂ। ਨਹੀਂ ਤਾਂ ਅੱਜ ਕੱਲ੍ਹ ਦੇ ਮਾਂ ਪਿਓ ਹੀ ਡਰਾਈ ਜਾਂਦੇ ਨੇ, ਪੁੱਤ ਇੱਥੇ ਬਿੱਲੀ ਹੋਊ, ਇੱਥੇ ਬਾਗੜ ਬਿੱਲਾ ਹੋਊ, ਤੂੰ ਮੂਤ ਕਰ ਦੇ। ਪਰ ਉਹ ਕਹਿੰਦੇ ਹੁੰਦੇ ਸੀ ਵੀ ਪੁੱਤ ਤੂੰ ਲਾਈਟ ਬੰਦ ਕਰਕੇ ਤੁਰਿਆ ਆਈਂ, ਵੀ ਪਰਛਾਵੇਂ ਤੋਂ ਹੀ ਤੈਨੂੰ ਡਰ ਲੱਗੂਗਾ ਆਪਦੇ ਤੋਂ, ਜਾਂ ਕੋਈ ਪੱਤਾ ਖੜਕੂਗਾ ਉਹ ਤੋਂ ਡਰ ਲੱਗੂ, ਵੀ ਤੈਨੂੰ ਊਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੁੰਦੀ। ਤੇ ਦੇਖੋ ਬਈ ਸੁੰਨਸਾਨ ਆ, ਕੋਈ ਕੁਛ ਨਹੀਂ ਹੈਗਾ। ਅੱਜ ਲਾਈਟ ਵੀ ਹੈ ਨਹੀਂ ਗੀ, ਆਪਾਂ ਖੇਤ ਗੇੜਾ ਮਾਰਨ ਆਏ ਸੀਗੇ, ਕੁਛ ਨਹੀਂ ਦੀਂਹਦਾ ਹਨੇਰੇ 'ਚ ਵੀਰੇ। ਅੱਗੇ ਸਾਡੇ ਬੇਬੇ ਬਾਪੂ ਕਹਿੰਦੇ ਹੁੰਦੇ ਵੀ ਜਦੋਂ ਪਰਛਾਵਾਂ ਪੈਂਦਾ ਬਈ, ਉਦੋਂ ਆਪਾਂ ਨੂੰ ਡਰ ਲੱਗਦਾ ਹੈਗਾ ਕਿਸੇ ਵੀ ਚੀਜ਼ ਦਾ। ਆਪਣਾ ਜ਼ਿਆਦਾਤਰ ਆਪਾਂ ਆਪਦੇ ਪਰਛਾਵੇਂ ਤੋਂ ਹੀ ਡਰਦੇ ਹਾਂ, ਜੇ ਚਾਹੀਏ ਵੀ ਕਿਸੇ ਦੇ ਹੋਰ ਤੋਂ ਜਾਂ ਕਿਸੇ ਤੋਂ ਨਹੀਂ ਡਰਦੇ। ਜੇ ਹਨੇਰੇ 'ਚ ਤੁਸੀਂ ਲਾਈਟ ਨਹੀਂ ਲਾਈ ਹੋਈ, ਤੁਰੇ ਜਾਂਦੇ ਹੋ ਕਿਸੇ ਪਾਸੇ, ਨੱਕਾ ਮਾਰਦੇ, ਤੁਹਾਨੂੰ ਡਰ ਜਮਾਂ ਨਹੀਂ ਲੱਗਦਾ। ਜੇ ਲਾਈਟ ਲੂਟ ਜਗਦੀ ਹੋਊਗੀ ਤਾਂ ਪਰਛਾਵਾਂ ਪੈ ਗਿਆ ਤੁਹਾਡਾ ਆਪਦਾ ਹੀ, ਆਪਦੇ ਪਰਛਾਵੇਂ ਨਾਲ ਹੀ ਬੰਦਾ ਡਰ ਜਾਂਦਾ ਬਈ। ਇਹ ਗੱਲਾਂ ਪਤਾ ਨੇ ਵੀ ਹਨੇਰੇ 'ਚ ਡਰਨਾ ਨਹੀਂ ਚਾਹੀਦਾ। ਅੱਜ ਪੂਰਾ ਡਰ ਲੱਗਦਾ ਬਈ, ਅੱਜ ਕੁੱਤੇ ਵੀ ਨਹੀਂ ਭੌਂਕਦੇ ਹੈਗੇ ਰਾਤ ਨੂੰ, ਨਹੀਂ ਤਾਂ ਕੁੱਤੇ ਬਹੁਤ ਭੌਂਕਦੇ ਹੁੰਦੇ ਆ। ਕਈ ਵਾਰੀ ਡਰ ਲੱਗਦਾ ਹੁੰਦਾ ਵੀ ਕੋਲੇ ਆ ਜਾਣਗੇ ਜਾਂ ਬਾਹਲੇ ਜਾਣੇ ਆ ਗਏ ਕੁੱਤੇ, ਫੇਰ ਵੀ ਤੰਗ ਕਰਦੇ ਹੈਗੇ। ਹਨੇਰੇ 'ਚ ਦੂਰੋਂ ਬੈਠੇ ਨੂੰ ਆਪਾਂ ਨੂੰ ਐਂ ਲੱਗਦਾ ਵੀ ਖੇਲ ਤੇ ਬਈ ਸੱਤ ਅੱਠ ਕੁੱਤੇ ਬੈਠੇ ਹੁੰਦੇ ਨੇ। ਮਤਲਬ ਐ ਕੋਈ ਵੀ ਚੀਜ਼ ਦਾ ਭੁਲੇਖਾ ਪੈਂਦਾ, ਕੋਈ ਲਿਫਾਫਾ ਚਮਕਦਾ ਜਾਂ ਕੋਈ ਚੀਜ਼ ਚਮਕਦੀ, ਪਤਾ ਨਹੀਂ ਵੀ ਕੀ ਹੋਊ ਉੱਥੇ। ਹੁਣ ਇਹ ਹੈਗਾ ਗਾ ਡੇਕ ਦਾ ਹਨੇਰੀ 'ਚ ਟਾਹਣਾ ਡਿੱਗਿਆ ਹੋਇਆ, ਵੀ ਐਂ ਹੁੰਦਾ ਵੀ ਹਨੇਰੇ ਦੇ ਵਿੱਚ ਕੁਛ ਦਾ ਕੁਛ ਆਪਣਾ ਡਰ ਮਨ ਜਿਹੜਾ ਹੁੰਦਾ, ਮਨ ਡਰ ਦੇ ਨਾਲ ਉਹ ਹੋ ਜਾਂਦਾ ਹੈਗਾ, ਕੰਟੈਕਟ ਹੋ ਜਾਂਦਾ। ਵੀ ਜੇ ਆਪਾਂ ਜਿਵੇਂ ਸੋਚਦੇ ਹਾਂ ਉਵੇਂ ਜਿਵੇਂ ਆਪਾਂ ਨੂੰ ਡਰ ਲੱਗਦਾ, ਜੇ ਆਪਣਾ ਦਿਲ ਕਾਇਮ ਆ ਤਾਂ ਆਪਾਂ ਨੂੰ ਡਰ ਨਹੀਂ ਲੱਗਦਾ ਵੀ ਹਨੇਰੇ 'ਚ। ਵੀ ਜ਼ਿਆਦਾਤਰ ਆਪਾਂ ਆਪਦੇ ਪਰਛਾਵੇਂ ਤੋਂ ਹੀ ਡਰਾਂਗੇ। ਛੋਟੇ ਜਵਾਕਾਂ ਨੂੰ, ਬਾਕੀ ਛੋਟੇ ਜਵਾਕਾਂ ਨੂੰ ਬਈ ਡਰਾਓ ਨਾ, ਦਲੇਰ ਬਣਾਓ ਵੀ ਆਹ ਚੀਜ਼ਾਂ ਉਹਨਾਂ ਨੂੰ ਦੱਸੋ ਵੀ ਆਪਾਂ ਜ਼ਿਆਦਾਤਰ ਕੁਛ ਨਹੀਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਉਹ ਵਹਿਮ ਭਰਮਾਂ ਤੋਂ ਵੀ ਦੂਰ ਰਹਿੰਦੇ ਨੇ।